ਆਹ ਦੇਖੋ ਭਾਜੀ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦਾ ਮਿਲਦਾ, ਸਾਡਾ ਰੇਟ ਪਹਿਲਾਂ ਹੀ ਹਜ਼ਾਰ ਰੁਪਏ, ਠੀਕ ਹੈ ਜੀ। ਜਿਹੜਾ ਮਰਜ਼ੀ ਤੁਸੀਂ ਕਲਰ ਲੈ ਲਓ। ਆਹ ਵਾਈਟ ਦੇ ਵਿੱਚ ਆ ਜਾਓ ਭਾਜੀ, ਦੁਬਈ ਵਾਲਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਹੈਗਾ ਭਾਜੀ, ਸਾਡਾ ਰੇਟ ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਅਲੱਗ-ਅਲੱਗ ਕੁਆਲਿਟੀ ਦੇ ਰੇਟ ਹੈ। ਜਿਹੜਾ ਮਰਜ਼ੀ ਭਾਜੀ ਹਜ਼ਾਰ ਤੋਂ ਉੱਪਰ ਕੁੜਤਾ ਪਜਾਮਾ ਲਓ ਭਾਜੀ, ਉਹਦੀ ਸਿਲਾਈ ਲਵਾਂਗੇ ਚਾਰ ਸੌ ਰੁਪਏ। ਕੋਈ ਕੁੜਤਾ ਪਜਾਮਾ ਤੁਹਾਡਾ ਜੇ ਖਰਾਬ ਵੀ ਹੁੰਦਾ, ਤੁਹਾਨੂੰ ਨਵਾਂ ਸੂਟ ਫਿਰ ਦੁਬਾਰਾ ਤਿਆਰ ਕਰਕੇ ਦਵਾਂਗੇ।
ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ, ਇੱਥੇ ਦੇ ਦਿਓ ਇੱਕ ਹਜ਼ਾਰ ਰੁਪਏ 'ਚ ਲੈ ਜਾਓ ਇੱਥੋਂ। ਉਸ ਤੋਂ ਵੱਡਾ ਧਮਾਕਾ ਕੀ ਆ? ਕੁੜਤੇ ਪਜਾਮੇ ਦੀ ਸਿਲਾਈ ਸਿਰਫ ਚਾਰ ਸੌ ਰੁਪਏ, ਪੈਂਟ ਸ਼ਰਟ ਦੀ ਸਿਲਾਈ ਸਿਰਫ ਸੱਤ ਸੌ ਰੁਪਏ। ਇਕੱਤੀ ਅਗਸਤ ਤੱਕ ਆ ਜਾਓ।
ਜਿਹੜਾ ਕੋਟ ਪੈਂਟ ਅਸੀਂ ਉਨੱਤੀ ਸੌ ਪਚਾਨਵੇਂ ਰੁਪਏ ਦਾ ਬਾਜ਼ਾਰ 'ਚ ਦਿੰਦੇ ਸੀਗੇ ਵਿਦ ਸਟਿਚਿੰਗ, ਹੁਣ ਅਸੀਂ ਭਰਾਵਾਂ ਦੇ ਫਾਇਦੇ ਕਰਨੇ ਆ, ਕੋਟ ਪੈਂਟ ਦੋ ਪੀਸ ਛੱਬੀ ਸੌ ਪਚਾਨਵੇਂ ਰੁਪਏ, ਠੀਕ ਹੈ ਜੀ।
ਹਾਂ,
ਕੋਟ ਪੈਂਟ ਤਿੰਨ ਪੀਸ ਚੌਂਤੀ ਸੌ ਦਸ ਰੁਪਏ। ਤੇ ਸਭ ਤੋਂ ਵੱਡੀ ਗੱਲ ਭਾਜੀ, ਵਿਆਹਾਂ ਦੇ ਦਿਨ ਆ ਰਹੇ ਹੈ, ਲੋਕਾਂ ਨੂੰ ਬਹੁਤ ਲੋੜ ਹੁੰਦੀ ਹੈ। ਕੋਈ ਐਨ ਆਰ ਆਈ ਭਰਾ ਆ ਰਿਹਾ ਜਿਹਦੇ ਕੋਲ ਟਾਈਮ ਨਹੀਂ ਹੁੰਦਾ ਭਾਜੀ, ਸਵਾ ਕੇ ਇਸ ਰੇਟ 'ਚ ਦਵਾਂਗੇ ਤੇ ਚੈਲੰਜ ਦੇ ਨਾਲ ਅੜਤਾਲੀ ਘੰਟਿਆਂ ਦੇ ਵਿੱਚ ਤਿਆਰ ਕਰਕੇ ਕੋਟ ਪੈਂਟ ਪਵਾ ਕੇ ਪੀਸ ਦਵਾਂਗੇ ਭਾਜੀ,
ਅੜਤਾਲੀ ਘੰਟੇ ਦੇ ਵਿੱਚ ਕੋਟ ਪੈਂਟ ਸਿਲਾਈ ਕਰ ਦੋਗੇ ਤੁਸੀਂ?
ਸਿਲਾਈ ਕਰਕੇ ਦਵਾਂਗੇ ਭਾਜੀ। ਹਾਂਜੀ, ਤੁਸੀਂ ਕੋਈ ਵੀ ਮੋਬਾਈਲ ਤੇ ਪਿਕਚਰ ਕੱਢ ਕੇ ਲਿਆਓ, ਤੁਹਾਨੂੰ ਸੇਮ ਪੀਸ ਤਿਆਰ ਕਰਕੇ ਦਵਾਂਗੇ।
ਦੇਖੋ ਸ਼ੇਰਵਾਨੀਆਂ ਜਿਹੜੀਆਂ ਬਾਜ਼ਾਰ 'ਚ ਆ ਕੇ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਲੈਂਦੇ ਹੋ, ਇੱਥੇ ਪੈਂਹਠ ਸੌ ਸੱਤ ਹਜ਼ਾਰ 'ਚ ਤਿਆਰ ਹੋ ਜਾਂਦੀ ਆ। Butter Road Qadian, number screen ਤੇ ਆ। ਵੱਡਾ ਫਾਇਦਾ।